Desh Duniya ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਆਏ ਹਾਂ ਟਿੱਬਾ ਕਲੋਨੀ, ਟਿੱਬਾ ਪਿੰਡ ਮੁੰਡੀਆਂ ਵਿਖੇ, ਜਿੱਥੇ ਕਿ ਅਮਰ ਸ਼ਹੀਦ ਬਾਬਾ ਮੋਤੀ ਰਾਮ ਜੀ ਦੇ ਮਹਿਰਾ ਜੀ ਦੇ ਯਾਦ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਮਹਿਰਾ ਭਾਈਚਾਰੇ ਵੱਲੋਂ ਤੋਂ ਨਗਰ ਨਿਵਾਸੀਆਂ ਪਿੰਡ ਮੁੰਡੀਆਂ ਟਿੱਬਾ ਖੁਰਦ ਵੱਲੋਂ ਦੁੱਧ ਦਾ ਲੰਗਰ ਅਤੇ ਕੀਰਤਨ ਕਰਾਏ ਗਏ। ਆਓ ਇਹਨਾਂ ਨਾਲ ਬਾਬਾ ਜੀ ਦੀ ਜੀਵਨ ਸਾਖੀ ਬਾਰੇ, ਕੁਝ ਸ਼ਹੀਦੀਆਂ ਬਾਰੇ ਗਿਆਨ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਕਿਰਪਾ ਉਸ ਅਕਾਲ ਪੁਰਖ ਦੀ ਹੋਈ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਜਿਨ੍ਹਾਂ ਦੀ ਕਿਰਪਾ ਸਦਕਾ ਸਾਡੇ ਸਮੁੱਚੇ ਨਗਰ ਪਿੰਡ ਮੁੰਡੀਆਂ ਟਿੱਬਾ ਦੀ ਸੰਗਤ ਵੱਲੋਂ ਇਕੱਤਰ ਹੋ ਕੇ ਧੰਨ ਧੰਨ ਅਮਰ ਸ਼ਹੀਦ ਬਾਬਾ ਮੋਤੀ ਰਾਮ ਜੀ ਮਹਿਰਾ ਪ੍ਰਬੰਧਕ ਕਮੇਟੀ, ਗੁਰੂ ਘਰ ਦੀ ਪ੍ਰਬੰਧਕ ਕਮੇਟੀ, ਸਮੂਹ ਨਗਰ ਵੱਲੋਂ ਰਲ ਮਿਲ ਕੇ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਨੂੰ ਮਨਾਉਂਦਿਆਂ ਹੋਇਆਂ ਅੱਜ ਦੇ ਗੁਰਮਤਿ ਦੇ ਸਮਾਗਮ ਰੱਖੇ ਗਏ, ਜਿਨ੍ਹਾਂ ਵਿੱਚ ਗੁਰਬਾਣੀ ਦੇ ਜਾਪ ਹੋਏ, ਉਪਰੰਤ ਕੀਰਤਨ ਕਥਾ ਵਿਚਾਰਾਂ ਹੋ ਰਹੀਆਂ ਨੇ। ਤੇ ਅਜਿਹੇ ਮਹਾਨ ਸ਼ਹੀਦਾਂ ਦੇ ਦਿਹਾੜੇ ਸਾਨੂੰ ਮਨਾਉਣੇ ਚਾਹੀਦੇ ਨੇ ਤਾਂ ਜੋ ਆਉਣ ਵਾਲੀ ਸਾਡੀ ਪੀੜ੍ਹੀ ਨੂੰ ਆਪਣੇ ਲਾਸਾਨੀ ਇਤਿਹਾਸ ਬਾਰੇ ਪਤਾ ਲੱਗ ਸਕੇ, ਕਿਉਂਕਿ ਅੱਜ ਸਾਡੇ ਬਹੁਤ ਸਾਰੇ ਨੌਜਵਾਨ ਬੱਚੇ ਵੀ ਪਤਿਤ ਪੁਣੇ ਵਿੱਚ ਪੈ ਰਹੇ ਨੇ, ਫੈਸ਼ਨ ਪ੍ਰਸਤੀ ਵੱਲ ਜਾ ਰਹੇ ਨੇ। ਤੇ ਆਪਾਂ ਇਹੋ ਜਿਹੇ ਉਪਰਾਲੇ ਕਰਦੇ ਰਹੀਏ। ਜਿਹੜੇ ਸ਼ਹੀਦ ਹੁੰਦੇ ਨੇ ਉਹ ਕੌਮਾਂ ਦਾ ਸਰਮਾਇਆ ਹੁੰਦੇ ਨੇ, ਤੇ ਸ਼ਹੀਦ ਕਿਸੇ ਇੱਕ ਕਮਿਊਨਿਟੀ ਦੇ ਜਾਂ ਧਰਮ ਦੇ ਨਹੀਂ ਹੁੰਦੇ। ਸ਼ਹੀਦ ਸਾਰੇ ਸਮੁੱਚੇ ਹੀ ਮਾਨਵਤਾ ਦੇ ਭਲੇ ਵਾਸਤੇ ਸ਼ਹਾਦਤ ਦਾ ਜਾਮ ਪੀਂਦੇ ਨੇ। ਤੇ ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਵੀ ਇਸੇ ਤਰ੍ਹਾਂ ਗੁਰੂ ਕੇ ਲਾਲ ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਗੁਰੂ ਕੇ ਮਾਤਾ ਧੰਨ ਧੰਨ ਮਾਤਾ ਗੁਜਰ ਕੌਰ ਜੀ ਨੂੰ ਤਿੰਨੋਂ ਦਿਨ ਠੰਡੇ ਬੁਰਜ ਦੇ ਵਿੱਚ ਦੁੱਧ ਦੀ ਸੇਵਾ ਕਰਕੇ ਉਹਨਾਂ ਨੇ ਜੋ ਸੇਵਾ ਕਮਾਈ, ਤੇ ਜਿਹਦਾ ਉਹਨਾਂ ਨੂੰ ਨਤੀਜਾ ਵੀ ਪਤਾ ਸੀ ਵੀ ਇਹਦੇ ਜੋ ਅੰਜਾਮ ਨੇ ਉਹ ਬੜੇ ਖਤਰਨਾਕ ਹੋਣਗੇ। ਤੇ ਹੋਇਆ ਵੀ ਉਸੇ ਤਰ੍ਹਾਂ ਵੀ ਜਿਵੇਂ ਗੰਗੂ ਦਾ ਭਰਾ ਕਿਹਾ ਜਾਂਦਾ ਵੀ ਚਾਚੇ ਦਾ ਲੜਕਾ ਪੰਮਾ, ਜਿਸ ਨੇ ਵਜ਼ੀਰ ਖਾਨ ਕੋਲ ਚੁਗਲੀ ਵੀ ਕਰ ਦਿੱਤੀ, ਜਿਹਦੇ ਕਰਕੇ ਬਾਬਾ ਮੋਤੀ ਰਾਮ ਜੀ ਮਹਿਰਾ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਮਾਤਾ ਮਾਈ ਲੱਧੋ ਜੀ, ਉਹਨਾਂ ਦੇ ਘਰ ਵਾਲੀ ਬੀਬੀ ਭੋਈ ਜੀ, ਉਹਨਾਂ ਦੇ ਸੁਪੁੱਤਰ 7 ਸਾਲ ਦੇ ਪੁੱਤਰ ਬਾਬਾ ਭਾਈ ਨਾਰਾਇਣਾ ਜੀ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅੱਖਾਂ ਦੇ ਸਾਹਮਣੇ ਮਾਤਾ ਲੱਧੋ ਜੀ ਨੂੰ ਕੋਹਲੂ ਵਿੱਚ ਪੀੜ ਦਿੱਤਾ ਗਿਆ, ਉਹਨਾਂ ਦੇ ਘਰ ਵਾਲੀ ਬੀਬੀ ਭੋਈ ਜੀ ਨੂੰ ਪੀੜ ਦਿੱਤਾ ਗਿਆ। 7 ਸਾਲਾਂ ਦਾ ਮਾਸੂਮ ਬੱਚਾ ਭਾਈ ਨਾਰਾਇਣਾ ਜੀ, ਜਿਨ੍ਹਾਂ ਨੂੰ ਕੋਹਲੂ ਦੇ ਵਿੱਚ ਪੀੜਿਆ ਗਿਆ ਤੇ ਅਖੀਰ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਕੋਹਲੂ ਵਿੱਚ ਪੀੜਿਆ ਗਿਆ, ਪਰ ਉਹਨਾਂ ਦਾ ਸਰੀਰ ਦਾ ਜੁੱਸਾ ਬਹੁਤਾ ਵੱਡਾ ਹੋਣ ਕਰਕੇ ਕੋਹਲੂ ਦੇ ਵਿੱਚ ਉਹਨਾਂ ਦਾ ਸਰੀਰ ਫਸ ਗਿਆ, ਜਿਹਦੇ ਦੁਆਰਾ ਉਹਨਾਂ ਨੂੰ ਕੱਢ ਕੇ ਫਿਰ ਸ਼ਹੀਦ ਕੀਤਾ ਗਿਆ। ਉਹਨਾਂ ਮਹਾਨ ਸ਼ਹੀਦਾਂ ਦੀ ਸ਼ਹਾਦਤ ਨੂੰ ਅੱਜ ਮਨਾ ਰਹੇ ਹਾਂ। ਕੋਟਾਨ ਕੋਟ ਲੱਖ ਵਾਰੀ ਉਹਨਾਂ ਨੂੰ ਪ੍ਰਣਾਮ ਹੈ। ਮੇਰੀ ਸਿੱਖ ਕੌਮ ਨੂੰ ਬੇਨਤੀ ਹੈ, ਸ਼ਹੀਦ ਸਾਰੀ ਕੌਮ ਦੇ ਹੁੰਦੇ ਨੇ, ਵੰਡੀਆਂ ਨਾ ਪਾਇਆ ਕਰੀਏ ਵੀ ਇਹ ਸਾਡੇ ਸ਼ਹੀਦ ਹੋਏ ਨੇ, ਸਾਡੇ ਨੇ। ਜਿਨ੍ਹਾਂ ਨੇ ਸ਼ਹੀਦੀ ਦਾ ਜਾਮ ਪੀਤਾ, ਉਹ ਗੁਰੂ ਦੇ ਸਿੱਖ ਹੋਏ ਨੇ ਸਾਰੇ, ਤੇ ਗੁਰੂ ਦੀ ਸਿੱਖੀ ਕਮਾਉਣ ਵਾਸਤੇ, ਸੇਵਾ ਕਮਾਉਣ ਵਾਸਤੇ ਨੇ ਸ਼ਹੀਦੀ ਦਾ ਜਾਮ ਪੀਤਾ ਹੈ। ਆਓ ਉਹਨਾਂ ਮਹਾਨ ਸ਼ਹੀਦਾਂ ਨੂੰ ਸਦਾ ਯਾਦ ਕਰਦੇ ਰਹੀਏ ਜੀ। ਇੰਨੀ ਬੇਨਤੀ ਨੂੰ।
ਸਭ ਨਾਲੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਜਿਵੇਂ ਚਾਰ ਸਾਹਿਬਜ਼ਾਦਿਆਂ ਨੇ ਆਪਣੀਆਂ ਸ਼ਹੀਦੀਆਂ ਦਿੱਤੀਆਂ, ਉਵੇਂ ਉਵੇਂ ਹੀ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਵੀ ਆਪਣੀ ਸ਼ਹੀਦੀ ਸਮਰਪਿਤ ਕੀਤੀ ਆ ਸਿੱਖੀ ਤੇ। ਤੇ ਇਸੇ ਤਰ੍ਹਾਂ ਸਾਰਿਆਂ ਨੂੰ ਜਦੋਂ ਆਪਾਂ ਚਾਰ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹਾਂ ਤਾਂ ਆਪਾਂ ਨੂੰ ਮੋਤੀ ਰਾਮ ਮਹਿਰਾ ਜੀ ਨੂੰ ਵੀ ਯਾਦ ਕਰਨਾ ਚਾਹੀਦਾ ਹੈ। ਮੈਨੂੰ ਇਹ ਸਾਰੇ ਲੋਕਾਂ ਨੂੰ ਅਪੀਲ ਹੈ ਤੇ ਜਿਵੇਂ ਜਿਵੇਂ ਉਹਨਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਨੇ, ਉੱਦਾਂ ਦਾ ਹੀ ਜਜ਼ਬਾ ਆਪਣੇ ਸਿੱਖ ਕੌਮ ਨੂੰ ਤੇ ਸਾਰੇ ਭਾਈਚਾਰੇ ਨੂੰ ਰੱਖਣਾ ਚਾਹੀਦਾ ਹੈ। ਬਸ ਇਸੇ ਗੱਲ ਨੂੰ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੱਖਦੇ ਆ ਜਦ ਆਪਾਂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਆ ਤਾਂ ਉਹਦੇ ਵਿੱਚ ਸਾਰੇ ਹੀ ਆ ਜਾਂਦੇ ਆ, ਜਿੰਨੇ ਆਪਣੇ ਸ਼ਹੀਦ ਹੋਏ ਆ, ਜਿੰਨੇ ਵੀ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਉਹ ਸਾਰੇ ਹੀ ਆ ਜਾਂਦੇ ਆ। ਆਪਾਂ ਉਹਨਾਂ ਨੂੰ ਸਾਰਿਆਂ ਨੂੰ ਹੀ ਨਮਸਕਾਰ ਕਰਦੇ ਹਾਂ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਸਾਂਝੇ ਖਾਤਰ ਸਾਰਿਆਂ ਨੂੰ ਮਿਲ ਕੇ?
ਦੇਖੋ ਜੀ, ਅੱਜ ਕੱਲ੍ਹ ਹਰ ਕਿਸੇ ਕੋਲ ਸਮਾਂ ਬਹੁਤ ਘੱਟ ਹੈ ਤੇ ਅੱਜ ਕੱਲ੍ਹ ਦੇ ਨਵੇਂ ਨੌਜਵਾਨ ਬੱਚਿਆਂ ਨੂੰ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਸ਼ਹੀਦੀ ਬਾਰੇ ਪਤਾ ਹੋਣਾ ਬਹੁਤ ਜ਼ਰੂਰੀ ਆ। ਇਸ ਕਰਕੇ ਸਾਡੇ ਸਮੂਹ ਪਿੰਡ ਨੇ ਬਾਬਾ ਜੀ ਦੇ ਦੀਵਾਨ ਰਖਾਏ ਨੇ ਕਿ ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਉਹਨਾਂ ਦੀਆਂ ਕੁਰਬਾਨੀਆਂ ਬਾਰੇ ਪਤਾ ਲੱਗ ਸਕੇ ਤੇ ਉਹਨਾਂ ਨੇ ਕਿਸ ਤਰ੍ਹਾਂ ਆਪਣੀਆਂ ਸ਼ਹਾਦਤਾਂ ਦਿੱਤੀਆਂ। ਸਿਰਫ ਚਾਰ ਸਾਹਿਬਜ਼ਾਦਿਆਂ ਨੂੰ 3-4 ਦਿਨਾਂ ਤੋਂ ਭੁੱਖੇ ਰਹਿਣ ਕਰਕੇ ਜੋ ਉਹਨਾਂ ਨੂੰ ਭੋਜਨ ਨਹੀਂ ਮਿਲਦਾ ਸੀ, ਤੇ ਇਹਨਾਂ ਨੇ ਆਪਣੀ ਵੱਲੋਂ ਆਪਣਾ ਘਰ-ਬਾਰ, ਆਪਣਾ ਗਹਿਣਾ ਗੱਟਾ ਸਭ ਕੁਛ ਵੇਚ ਕੇ ਚਾਰ ਸਾਹਿਬਜ਼ਾਦਿਆਂ ਨੂੰ ਸੇਵਾ ਦੇ ਤੌਰ 'ਤੇ, ਜਿਨ੍ਹਾਂ ਵਿੱਚੋਂ ਦੋ ਸਾਹਿਬਜ਼ਾਦਿਆਂ ਨੂੰ ਸੇਵਾ ਦੇ ਤੌਰ 'ਤੇ ਦੁੱਧ ਪਿਲਾਇਆ ਤੇ ਉਹਨਾਂ ਨੂੰ ਇਸ ਦਾ ਬਹੁਤ ਵੱਡੀ ਕੁਰਬਾਨੀ ਦੇਣੀ ਪਈ ਤੇ ਉਹਨਾਂ ਨੂੰ ਕੋਹਲੂ ਵਿੱਚ ਪੀੜਿਆ ਗਿਆ, ਪਰ ਉਹਨਾਂ ਨੇ ਇਸ ਸ਼ਹਾਦਤ ਨੂੰ ਹੱਸ ਕੇ ਨਮਸਕਾਰ ਕਰਕੇ ਉਹ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਜੀ।